ਕਿਸਾਨ ਵੀਰੋ, ਮੂੰਗੀ ਦੀ ਫਸਲ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ ਆਪਾਂ। ਬਹੁਤ ਅਗਾਂਹ ਵਾਧੂ ਕਿਸਾਨ ਨੇ ਅੱਜ ਆਪਣੇ ਨਾਲ, ਜਿਹੜੇ ਪਿਛਲੇ ਕਈ ਸਾਲਾਂ ਤੋਂ ਮੂੰਗੀ ਦੀ ਖੇਤੀ ਕਰ ਰਹੇ ਨੇ। ਸਭ ਤੋਂ ਪਹਿਲਾਂ ਤੇ ਜਿਵੇਂ ਗੱਲ ਕਰੀਏ ਤਾਂ ਕਿਹੜੀ ਵੈਰਾਈਟੀ ਦੀ ਆਪਾਂ ਕਾਸ਼ਤ ਕਰਦੇ ਹਾਂ?
ਇਹਨੇ ਸਾਨੂੰ ਬਹੁਤ ਵਧੀਆ ਝਾੜ ਦੇ ਰਹੀ ਹੈਗੀ, ਮਤਲਬ ਇਹ ਦਾਣੇ ਵਧੀਆ ਚਮਕਦਾਰ ਨੇਗੇ, ਮੋਟੇ ਤੇ ਚਮਕਦਾਰ ਦਾਣੇ ਨੇ ਇਹਦੇ ਜੀ।
ਗੱਲ ਕਰੀਏ ਕਿੰਨੇ ਸਮੇਂ 'ਚ ਪੱਕ ਕੇ ਤਿਆਰ ਹੋ ਜਾਂਦੀ?
ਸਮਾਂ ਜੀ ਇਹ 55 ਤੋਂ 58 ਦਿਨਾਂ ਦੇ ਵਿੱਚ ਵਿੱਚ ਤਿਆਰ ਹੁੰਦੀ ਹੈ ਜੀ ਸਾਡੇ ਲਵੇ ਤਾਂ ਜੀ।
ਹੂੰ ਉਹ ਕੰਪਨੀ
ਪ੍ਰੋਪਰ ਪੱਕਦੀ ਆ, ਮਸ਼ੀਨ ਨਾਲ ਕਟਾਈ ਹੋ ਜਾਂਦੀ ਹੈ।
ਅੱਛਾ, ਕਮੈਨ।
ਤੇ ਵਿਕਣ ਵਿੱਚ ਇਹਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ।
ਠੀਕ ਹੈ।
ਇਹਨੂੰ ਭੱਜ ਕੇ ਖਰੀਦਦੇ ਨੇ ਜੀ।
ਤੇ ਕਿੰਨਾ ਝਾੜ ਕੱਢ ਲੈਂਦੇ ਆਪਾਂ?
ਇਹਦਾ ਜੀ 10 ਤੋਂ 12 ਕੁਆਟਲ ਦੇ ਵਿੱਚ ਵਿੱਚ ਝਾੜ ਆ ਜਾਂਦਾ ਜੀ।
ਮੂੰਗੀ ਸਟਾਰ 444 ਹੀ ਲਾਓ।
ਠੀਕ ਹੈ।
ਸਟਾਰ ਸਟਾਰ ਹੀ ਹੈ ਜੀ। ਹਾਂ।
ਕਿਸਾਨ ਵੀਰੋ, ਮੂੰਗੀ ਦੀ ਫਸਲ ਬਾਰੇ ਗੱਲਬਾਤ ਕਰਨ ਜਾ ਰਹੇ ਹਾਂ ਆਪਾਂ। ਬਹੁਤ ਅਗਾਂਹ ਵਾਧੂ ਕਿਸਾਨ ਨੇ ਅੱਜ ਆਪਣੇ ਨਾਲ, ਜਿਹੜੇ ਪਿਛਲੇ ਕਈ ਸਾਲਾਂ ਤੋਂ ਮੂੰਗੀ ਦੀ ਖੇਤੀ ਕਰ ਰਹੇ ਨੇ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂ, ਵਧੀਆ ਜੀ, ਠੀਕ ਠਾਕ।
ਤੇ ਜਿਵੇਂ ਗੱਲ ਕਰੀਏ ਤਾਂ ਕਿਹੜੀ ਵੈਰਾਈਟੀ ਦੀ ਆਪਾਂ ਕਾਸ਼ਤ ਕਰਦੇ ਹਾਂ?
ਆਪਾਂ ਜੀ ਸਟਾਰ 444 ਦੀ ਕਾਸ਼ਤ ਕਰਦੇ ਹਾਂ ਜੀ, ਤੇ ਪਿਛਲੇ 3 ਸਾਲ ਤੋਂ ਅਸੀਂ ਸਟਾਰ 444 ਬੀ ਲਾ ਰਹੇ ਹਾਂਗੇ। ਤੇ ਇਹਨੇ ਸਾਨੂੰ ਬਹੁਤ ਵਧੀਆ ਝਾੜ ਦੇ ਰਹੀ ਹੈਗੀ, ਮਤਲਬ ਇਹ ਤੇ ਮੁਨਾਫਾ ਦੇ ਰਹੀ ਆ। ਪੀਲੇਪਨ ਦੀ ਸਮੱਸਿਆ ਬਹੁਤ ਘੱਟ ਆਈ ਇਹ 'ਚ।
ਉਹ ਆਉਂਦੀ ਹੋ ਨਹੀਂ?
ਨਾ, ਉਹ ਨਹੀਂ ਆਉਂਦੀ ਹੈਗੀ। ਤੇ ਫਲ ਝਾੜਨ ਦੀ ਸਮੱਸਿਆ ਨਹੀਂ ਹੈਗੀ। ਦਾਣੇ ਵਧੀਆ ਚਮਕਦਾਰ ਨੇਗੇ, ਮੋਟੇ ਤੇ ਚਮਕਦਾਰ ਦਾਣੇ ਨੇ ਇਹਦੇ ਜੀ।
ਜੀ, ਤੇ ਜੇ ਹੋਰ ਬਿਮਾਰੀਆਂ ਦੀ ਗੱਲ ਕਰੀਏ?
ਕੋਈ ਬਿਮਾਰੀ ਨਹੀਂ ਆਉਂਦੀ, ਕੋਈ ਸਮੱਸਿਆ ਨਹੀਂ ਜੀ, ਬਹੁਤ ਵਧੀਆ ਬੀਜ ਹੈਗਾ। ਅਸੀਂ ਤਾਂ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਟਾਰ 444 ਬੀਜ ਲਾਓ, ਸਟਾਰ ਸਟਾਰ ਹੀ ਹੈਗਾ।
ਜੀ।
ਹਾਂ ਵੀ ਹਾਂਜੀ।
ਸਮੇਂ ਦੀ ਗੱਲ ਕਰੀਏ ਕਿੰਨੇ ਸਮੇਂ 'ਚ ਪੱਕ ਕੇ ਤਿਆਰ ਹੋ ਜਾਂਦੀ?
ਸਮਾਂ ਜੀ ਇਹ 55 ਤੋਂ 58 ਦਿਨਾਂ ਦੇ ਵਿੱਚ ਵਿੱਚ ਤਿਆਰ ਹੁੰਦੀ ਹੈ ਜੀ ਸਾਡੇ ਲਵੇ ਤਾਂ ਜੀ।
ਉਹ ਕੰਪਨੀ 60 ਕਹਿੰਦੀ ਆ।
ਹਾਂ ਜੀ ਹਾਂ, ਇਹ ਪਹਿਲਾਂ ਹੀ ਤਿਆਰ ਹੋ ਜਾਂਦੀ ਉਹ ਤੋਂ ਜੀ।
ਠੀਕ ਹੈ।
ਇਹ ਪ੍ਰੋਪਰ ਪੱਕਦੀ ਹੈ ਜੀ। ਇਹਦਾ ਸਮੱਸਿਆ ਨਹੀਂ ਹੈਗੀ ਵੀ ਫਲੀ ਕੋਈ ਪਾੜ ਜੂਗੀ ਜਾਂ ਦਾਣੇ ਕਿਰ ਜਾਣਗੇ, ਕੋਈ ਦਾਣੇ ਕਿਰਨ ਦੀ ਸਮੱਸਿਆ ਨਹੀਂ ਹੈਗੀ। ਪ੍ਰੋਪਰ ਪੱਕਦੀ ਆ, ਮਸ਼ੀਨ ਨਾਲ ਕਟਾਈ ਹੋ ਜਾਂਦੀ ਹੈ।
ਅੱਛਾ, ਕਮਾਇਨ ਨਾਲ ਹੀ ਵੱਢੀ ਜਾਂਦੀ ਆ?
ਕੰਪੈਨ ਨਾਲ ਕਟਾਈ ਹੋ ਜਾਂਦੀ ਹੈਗੀ।
ਨਜ਼ਾਰਾ ਫਿਰ ਤਾਂ।
ਹਾਂ, ਜਦੋਂ ਆਪਾਂ ਮੰਡੀ ਦੇ ਵਿੱਚ ਲੈ ਕੇ ਜਾਂਦੇ ਆ ਨਾ, ਵੀ ਮਤਲਬ ਕਿ ਵਪਾਰੀ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈਗੀ, ਵੀ ਜਦੋਂ ਸਟਾਰ 444 ਉੱਥੇ ਜਾ ਕੇ ਢੇਰੀ ਹੁੰਦੀ ਹੈਗੀ ਤਾਂ ਜਿਹੜਾ ਵਪਾਰੀ ਆ ਉਹ ਖੁਸ਼ ਹੋ ਕੇ ਲੈਂਦਾ ਹੈਗਾ।
ਉਹ ਵਿਕਣ ਵਿੱਚ ਇਹਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ।
ਠੀਕ ਹੈ।
ਇਹਨੂੰ ਭੱਜ ਕੇ ਖਰੀਦਦੇ ਨੇ ਜੀ।
ਤੇ ਕਿੰਨਾ ਝਾੜ ਕੱਢ ਲੈਂਦੇ ਆਪਾਂ?
ਇਹਦਾ ਜੀ 10 ਤੋਂ 12 ਕੁਆਟਲ ਦੇ ਵਿੱਚ ਵਿੱਚ ਝਾੜ ਆ ਜਾਂਦਾ ਜੀ।
ਠੀਕ ਹੈ, ਹਰ ਸਾਲ?
ਹਾਂ, ਹਰ ਸਾਲ ਜੀ, ਹਾਂ ਜੀ।
ਜੀ, ਤੇ ਬਾਈ ਜੀ ਜੇ ਗੱਲ ਕਰੀਏ ਤਾਂ ਫਿਰ ਕਿੰਨਾ ਕੁ ਰੇਟ ਲੱਗ ਜਾਂਦਾ, ਕਿੰਨੇ ਕੁ ਦੀ ਹੋ ਜਾਂਦੀ ਕਿੱਲੇ ਚੋਂ?
ਤਾਂ ਊਂ ਤਾਂ ਜੀ ਸਰਕਾਰੀ ਰੇਟ ਆ 8000 ਰੁਪਿਆ, ਤੇ ਉਹਦੇ ਨੇੜੇ ਤੇੜੇ ਲੱਗ ਜਾਂਦੀ ਹੈ ਜੀ ਇਹ।
ਠੀਕ ਹੈ।
ਹਾਂ ਜੀ।
ਤੇ ਮਤਲਬ ਵੀ ਕਿੰਨੇ ਦੀ ਹੋ ਜਾਂਦੀ ਹੈ ਕਿੱਲੇ ਚੋਂ?
ਕਿੱਲੇ ਚੋਂ ਜੀ 70 ਤੋਂ 75,000 ਤੱਕ ਹੋ ਜਾਂਦੀ ਹੈ ਸਾਡੀ ਮੂੰਗੀ।
ਠੀਕ ਹੈ, ਇੰਨੀ ਕੁ ਹੋਈ ਆ?
ਇੰਨੀ ਕੁ ਹੋ ਜਾਂਦੀ।
ਹਾਂ, ਹੋ ਜਾਂਦੀ ਹੈ ਜੀ ਸਾਡੀ ਮੂੰਗੀ।
ਠੀਕ ਹੈ, ਤੇ ਬਾਕੀ ਕੀ ਕਹਿਣਾ ਚਾਹੋਗੇ ਕਿਸਾਨਾਂ ਨੂੰ?
ਅਸੀਂ ਕਿਸਾਨਾਂ ਨੂੰ ਇਹੀ ਗੱਲ ਕਹਿਣਾ ਚਾਹੁੰਦੇ ਆਂਗੇ ਵੀ ਝੋਨਾ ਕਣਕ ਤੋਂ ਲਹਿਦਾ ਵੀ ਇਹ ਜਿਹੜੀ ਆਪਣੀ ਤੀਸਰੀ ਫਸਲ ਆ ਗਈ, ਉਹ ਤੁਸੀਂ ਮੂੰਗੀ ਲਾਓ।
ਤੇ ਮੂੰਗੀ ਸਟਾਰ 444 ਹੀ ਲਾਓ।
ਠੀਕ ਹੈ।
ਸਟਾਰ ਸਟਾਰ ਹੀ ਹੈ ਜੀ।
ਹਾਂ, ਇਹਦੀ ਹੈਗੀ ਆ ਗੱਲਬਾਤ?
ਇਹਦੀ ਗੱਲਬਾਤ
ਜਿਵੇਂ ਸਾਨੂੰ ਕੰਪਨੀ, ਜਿਵੇਂ ਕੰਪਨੀ ਸਾਡੇ ਨਾਲ ਵਾਅਦੇ ਕਰੇ ਨੇ ਕੰਪਨੀ ਨੇ, ਉਹ ਕੰਪਨੀ ਆਪਦੀਆਂ ਗੱਲਾਂ ਉੱਤੇ ਖਰੀ ਉਤਰੀ ਹੈਗੀ।
ਠੀਕ ਹੈ, ਆਪਣੇ ਵਾਅਦਿਆਂ ਤੇ ਖਰੀ ਉਤਰੀ।
ਹਾਂ ਜੀ, ਹਾਂ ਜੀ, ਆਪਣੇ।
ਜੀ। ਸੋ ਬਹੁਤ ਬਹੁਤ ਧੰਨਵਾਦ ਵੀਰ ਜੀ, ਮਿਹਰਬਾਨੀ।
ਸਤਿ ਸ਼੍ਰੀ ਅਕਾਲ।